ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜ਼ਿਕਰ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਰੇ ਤੇ Sukhbir Badal ਜਿਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਸੋਸ਼ਲ ਮੀਡੀਆ ਦੇ ਉੱਪਰ, ਹੋਰ ਵੱਖ-ਵੱਖ ਅਦਾਰਿਆਂ ਦੇ ਉੱਪਰ, ਨਿਊਜ਼ ਚੈਨਲਾਂ ਦੇ ਉੱਪਰ ਤੁਸੀਂ ਦੇਖਿਆ ਹੀ ਹੋਣਾ ਤੇ Sukhbir Badal ਨੇ ਤਾਂ ਆਪਣੇ ਫੇਸਬੁੱਕ, ਇੰਸਟਾਗ੍ਰਾਮ ਪੇਜ ਦੇ ਉੱਪਰ ਵੀ ਆਪਣੀ ਗ੍ਰਿਫਤਾਰੀ ਦੀ video ਪਾਈ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਦਿਖ ਰਿਹਾ ਹੈ Sukhbir Badal ਨੂੰ ਪੁਲਿਸ ਨੇ ਚੱਕ ਲਿਆ ਹੈ। ਆਪਣੇ ਪਿਤਾ ਨੂੰ ਜੇਲ੍ਹ ਦੇ ਵਿੱਚ ਮਿਲਣ ਗਏ Sukhbir Badal ਦੇ ਜਵਾਈ ਨੇ ਬਾਦਲ ਦੇ ਮੂੰਹ ਤੇ ਆਖ ਦਿੱਤੀਆਂ ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ। ਤੇਜਵੀਰ ਸਿੰਘ ਤੂਰ ਜੋ ਕਿ Sukhbir Badal ਦਾ ਜਵਾਈ ਹੈ ਤੇ ਕੁਝ ਮਹੀਨੇ ਪਹਿਲਾਂ Sukhbir Badal ਦੀ ਬੇਟੀ ਦਾ ਅਤੇ ਤੇਜਵੀਰ ਸਿੰਘ ਤੂਰ ਉਹਨਾਂ ਦਾ ਵਿਆਹ ਹੋਇਆ ਹੈ ਅਤੇ ਤੇਜਵੀਰ ਸਿੰਘ ਤੂਰ ਜੋ ਕਿ ਦੁਆਬੇ ਦੇ ਇੱਕ ਬਹੁਤ ਵੱਡੇ ਬਿਜ਼ਨਸਮੈਨ ਦਾ ਬੇਟਾ ਹੈ ਅਤੇ ਇਸ ਵਕਤ ਉਹਨਾਂ ਦਾ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ, ਦੇਸ਼ਾਂ ਦੇ ਵਿੱਚ ਅਤੇ ਹੋਰ ਬਾਹਰ ਰਾਜਸਥਾਨ, ਹਰਿਆਣਾ ਦੇ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਉਹਨਾਂ ਦੇ ਬਿਜ਼ਨਸ ਚੱਲਦੇ ਨੇ ਅਤੇ ਅਰਬਾਂ ਖਰਬਾਂ ਦੀ ਉਹਨਾਂ ਦੀ ਸੰਪਤੀ ਹੈ। ਤੇ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਦੇ ਲਈ ਜਦੋਂ Sukhbir Badal ਦਾ ਜਵਾਈ ਉੱਥੇ ਪਹੁੰਚਦਾ ਹੈ ਤੇ ਉਸ ਵਕਤ Sukhbir Badal ਦੇ ਮੂੰਹ ਦੇ ਉੱਪਰ ਹੀ ਐਸੀਆਂ ਕਿਹੜੀਆਂ ਗੱਲਾਂ ਉਸਨੇ ਕਹਿ ਦਿੱਤੀਆਂ ਜੋ ਸੋਸ਼ਲ ਮੀਡੀਆ ਦੇ ਉੱਪਰ ਅੱਜ ਅੱਗ ਵਾਂਗੂ ਵਾਇਰਲ ਹੋ ਰਹੀਆਂ ਨੇ। ਚਾਰੇ ਪਾਸੇ ਐਸੇ ਹੀ ਖਬਰ ਦੇ ਚਰਚੇ ਹੋਏ ਪਏ ਨੇ, ਹਰ ਕੋਈ ਐਸੇ ਹੀ ਖਬਰ ਦੇ ਉੱਪਰ ਚਰਚਾ ਕਰ ਰਿਹਾ ਹੈ Sukhbir Badal ਦੀ ਗ੍ਰਿਫਤਾਰੀ ਨੂੰ ਲੈ ਕੇ। ਜਿੱਥੇ ਲੋਕ ਵਿਰੋਧ ਕਰਦੇ ਨੇ, ਕਈ ਲੋਕ ਖੁਸ਼ੀਆਂ ਵੀ ਮਨਾ ਰਹੇ ਨੇ, ਭਗਵੰਤ ਮਾਨ ਦੀ ਤਾਰੀਫ ਵੀ ਕਰ ਰਹੇ ਨੇ, ਪਰ ਅੰਦਰੋਂ ਅੰਦਰੀ ਪਰਿਵਾਰ ਦੇ ਵਿੱਚ ਕਿਹੜਾ ਕਰਪਸ਼ਨ ਚੱਲ ਰਿਹਾ ਹੈ, ਪਰਿਵਾਰ ਦੇ ਵਿੱਚ ਕਿਹੜੀ ਬਹੁਤ ਵੱਡੀ ਗੇਮ ਖੇਡੀ ਜਾ ਰਹੀ ਹੈ, ਕਿਹੜਾ ਇਹਨਾਂ ਨੇ ਐਸਾ ਮਾੜਾ ਕੰਮ ਕਰ ਦਿੱਤਾ ਜੋ ਇਹਨਾਂ ਨੂੰ ਇਹ ਬਣਦੀ ਸਜ਼ਾ ਮਿਲ ਰਹੀ ਹੈ। ਸੋ ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਹੁਣ ਬੀਤੇ ਕੁਝ ਦਿਨ ਪਹਿਲਾਂ ਪੰਜਾਬ ਵਿਜੀਲੈਂਸ ਡਿਪਾਰਟਮੈਂਟ ਦੇ ਵੱਲੋਂ ਇੱਕ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ। ਐਸੇ ਕਾਰਵਾਈ ਦੇ ਵਿੱਚੋਂ ਜੋ ਕਿ ਪੰਜਾਬ ਦੇ ਦੋ ਵੱਡੇ ਲੀਡਰ, ਦੋ ਵੱਡੇ ਮਗਰਮੱਛ ਜਿਨ੍ਹਾਂ ਨੂੰ ਭਗਵੰਤ ਮਾਨ ਅਕਸਰ ਕਹਿੰਦਾ ਹੁੰਦਾ ਹੈ, ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਤੇ ਸਭ ਤੋਂ ਪਹਿਲਾਂ ਤਾਂ ਜੇਕਰ ਆਪਾਂ ਗੱਲ ਕਰੀਏ ਵਿਕਰਮਜੀਤ ਸਿੰਘ ਮਜੀਠੀਆ ਦੀ, ਤਾਂ ਵਿਕਰਮਜੀਤ ਸਿੰਘ ਮਜੀਠੀਏ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਗਿਆ, ਪਹਿਲਾਂ ਉਸ ਦੇ ਘਰ ਦੇ ਵਿੱਚ ਜੋ ਕਿ ਛਾਪੇਮਾਰੀ ਕੀਤੀ ਗਈ ਅੰਮ੍ਰਿਤਸਰ ਵਾਲੇ ਘਰ ਦੇ ਵਿੱਚ ਅਤੇ ਚੰਡੀਗੜ੍ਹ ਵਾਲੇ ਘਰ ਦੇ ਵਿੱਚ, ਅਤੇ ਕਰੋੜਾਂ ਰੁਪਇਆ, ਕਈ ਹਜ਼ਾਰ ਕਰੋੜ ਰੁਪਿਆ ਦਾ ਇਹਨਾਂ ਕੋਲ ਜੋ ਕਿ ਸੰਪਤੀ ਮਿਲੀ ਗਈ ਹੈ, ਜੋ ਕਿ ਬਹੁਤ ਹੀ ਗੈਰ ਕਾਨੂੰਨੀ ਹੈ। ਇਸ ਕਰਕੇ ਵਿਕਰਮਜੀਤ ਸਿੰਘ ਮਜੀਠੀਏ ਦੀ ਗ੍ਰਿਫਤਾਰੀ ਹੋ ਗਈ ਤੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਵਾਲੇ ਨੇ ਉਹ ਇਹ ਕਹਿੰਦੇ ਨੇ ਕਿ ਭਗਵੰਤ ਮਾਨ ਨੇ ਗਲਤ ਕੀਤਾ। ਚਲੋ ਮੰਨ ਲਿਆ ਭਗਵੰਤ ਮਾਨ ਨੇ ਗਲਤ ਕੀਤਾ, ਪਰ ਇਹ ਥੋੜੀ ਹੈ ਕਿ ਇੰਨੀ ਪ੍ਰਾਪਰਟੀ ਆਈ ਕਿੱਥੋਂ ਉਹਨਾਂ ਕੋਲ। ਚਲ ਇਹਨਾਂ ਕੋਲ ਆਪਦੀ ਜੱਦੀ ਪੁਸ਼ਤੈਨੀ ਜ਼ਮੀਨ ਹੋਵੇਗੀ, ਚਲ ਜ਼ਮੀਨ ਦਾ ਵੀ ਜੇਕਰ ਆਪਾਂ ਹਿੱਸਾ ਕੱਢੀਏ, ਉਸ ਦੀ ਕਮਾਈ ਦਾ ਹਿੱਸਾ ਕੱਢੀਏ, ਫਿਰ ਵੀ ਇੰਨੀ ਪ੍ਰਾਪਰਟੀ ਨਹੀਂ ਬਣਦੀ। ਉਦੋਂ ਜ਼ਮੀਨ ਦੀ ਜਿੰਨੀ ਵੀ ਇਹਨਾਂ ਦੀ ਹਿੱਸੇਦਾਰੀ ਹੈ ਉਸ ਤੋਂ ਸੌ ਗੁਣਾ ਜ਼ਿਆਦਾ ਪ੍ਰਾਪਰਟੀ ਵਿਕਰਮਜੀਤ ਸਿੰਘ ਮਜੀਠੀਆ ਦੇ ਕੋਲ ਹੈ। ਹੁਣ Sukhbir Badal ਜੋ ਕਿ ਖੁਦ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਦਾ, ਤੇ ਇਸ ਵਕਤ ਉਸ ਦੀ ਗ੍ਰਿਫਤਾਰੀ ਹੋਣੀ ਵੀ ਲਾਜ਼ਮੀ ਹੈ ਕਿਉਂਕਿ ਬਹੁਤ ਵੱਡੇ ਰਾਜ ਤਾਂ ਉਸਨੇ ਉਗਲਣੇ ਨੇ, ਕਿਉਂਕਿ ਹੁਣ ਪੰਜਾਬ ਵਿਜੀਲੈਂਸ ਡਿਪਾਰਟਮੈਂਟ ਜੋ ਹੈ ਉਹ ਆਪਣੀ ਜੋ ਕਾਰਵਾਈ ਹੈ ਉਹ ਕਰੇਗਾ। ਜੋ ਵੀ ਬਣਦੀ ਕਾਰਵਾਈ ਹੋਵੇਗੀ, ਜਿਸ ਨੂੰ ਜੋ ਸਜ਼ਾ ਮਿਲਣੀ ਹੋਵੇਗੀ ਉਹ ਮਿਲੇਗੀ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।